ਅੱਜ ਆਏ ਆਪਾਂ ਆਲੂ ਕਢਾਉਣ ਸਟੋਰ 'ਚ। ਆਲੂ ਤਾਂ ਬਾਹਰੇ ਕੱਢੇ ਪਏ ਨੇ, ਲੱਦਣੇ ਨੇ ਬਸ ਟਰਾਲੀ 'ਚ। ਇੱਕ ਟਰਾਲੀ ਆ ਲੱਗੀ ਹੋਈ ਆ, ਇੱਕ ਹੋਰ ਲੇਬਰ ਉਹਨਾਂ ਕੋਲ ਘੱਟ ਆ, ਟਾਈਮ ਲੱਗੂਗਾ ਭਰਨ ਨੂੰ। ਤੇ ਆਪਾਂ ਦੂਏ ਸਟੋਰ 'ਚ ਟਰਾਲੀ ਭਰਾ ਕੇ ਲੈ ਕੇ ਜਾਣੀ ਆ, ਉੱਥੇ ਖਾਲੀ ਕਰਨੀ ਆ ਜਾ ਕੇ ਟਰਾਲੀ। ਤੁਹਾਨੂੰ ਸਟੋਰ ਦੇ ਅੰਦਰ ਵੀ ਦਿਖਾਵਾਂਗੇ ਕੀ ਕੀ ਹੁੰਦਾ। ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਆਲੂ ਉੱਤੇ ਪਏ ਨੇ, ਉਹ ਬੈਲਟ ਰਾਹੀਂ ਥੱਲੇ ਉਹਨਾਂ ਨੇ ਇੱਥੋਂ ਸਿੱਧਾ ਲੋਡ ਹੋਣੇ ਟਰਾਲੀ 'ਚ। ਉਹ ਆਪਣੇ ਆਲੂ ਪਏ ਨੇ, ਉਹ ਪਹਿਲੀ ਵਾਰੇ ਕਢਾ ਕੇ ਰੱਖਦੇ ਸੀ, ਉਹ ਲੋਡ ਹੋ ਗਏ ਟਰਾਲੀ 'ਚ। ਅੰਦਰੋਂ ਆਇਆ ਜਾਂਦਾ ਕੋਲਡ ਸਟੋਰ, ਆਲੂ ਹੀ ਆਲੂ ਪਿਆ, ਠੰਡਾ ਪਿਆ ਅੰਦਰੋਂ ਪੂਰਾ। ਬਹੁਤ ਵੱਡਾ, ਬਹੁਤ ਵੱਡਾ ਕੋਲਡ ਸਟੋਰ ਹੈ ਇਹ। ਆਹ ਬੈਲਟ ਆਉਂਦੀ ਆ ਉੱਤੋਂ, ਆਹ ਪੌੜੀਆਂ ਵੀ ਜਾਂਦੀਆਂ ਨੇ। ਉਹ ਉਧਰ ਆਪਣੇ ਆਲੂ ਟਰਾਲੀ 'ਚ ਲੋਡ ਹੋ ਰਹੇ ਨੇ, ਉਹ ਵੀ ਦਿਖਾਉਂਦਾ ਤੁਹਾਨੂੰ। ਲੇਬਰ ਆਪਾਂ ਆਪ ਲੈ ਕੇ ਆਂਦੀ, ਇਹਨਾਂ ਕੋਲ ਹੈ ਨਹੀਂ ਸੀ। ਸਾਰੇ ਬੰਦੇ ਵੀ ਟੋਪੇ ਲਈ ਬੈਠੇ ਨੇ, ਇੰਨੀ ਗਰਮੀ, ਇੰਨੀ ਇੰਨੀ ਠੰਡ ਅੰਦਰ। ਉਹ ਲੋਡ ਹੋ ਰਹੇ ਨੇ ਆਲੂ। ਆਹ ਤੁਹਾਨੂੰ ਬੈਲਟ ਰਾਹੀਂ ਆਲੂ ਆਉਂਦੇ ਦਿਖਾਉਂਦੇ ਆ, ਇਹ ਵੀ ਦਿਖਾਉਂਦੇ ਆ ਕਿੰਨੇ ਕੁ ਆਲੂ ਨੇ।
ऊपर का बंदा मतलब जे बोली जाए पर सीटा।
ਆਲੂ ਹੀ ਆਲੂ। ਉੱਤੇ ਵੀ ਇੱਕ ਫਲੋਰ ਆ, ਆਹ ਸਾਰਾ ਆਲੂ ਹੀ ਆਲੂ ਪਿਆ ਪਿੱਛੇ ਤੱਕ, ਆਲੂ ਹੀ ਆਲੂ। ਆਹ ਦੇ ਕਿੱਥੇ ਤੱਕ ਦਿਖਦਾ ਆਲੂ। ਆਹ ਸਾਰਾ ਇਹਦੇ ਉੱਤੇ ਵੀ ਦੋ ਫਲੋਰ ਹੋਰ ਨੇ, ਆ ਜਾਂਦੀਆਂ ਨੇ ਪੌੜੀਆਂ। ਠੰਡਾ ਹੋਇਆ ਪੂਰਾ ਅੰਦਰੋਂ, ਚਿਲਡ। ਸਾਰੇ ਆਲੂ ਦੀ ਪਏ ਨੇ ਜਿਨ੍ਹਾਂ ਨੇ ਵੀ ਸਟੋਰ ਕਰਾਏ ਹੋਏ ਨੇ। ਬੋਰੀਆਂ ਉੱਤੋਂ ਇੱਕ ਇੱਕ ਕਰਕੇ ਆਉਂਦੀ ਆ, ਮੈਂ ਚੱਕਿਆ, ਚੱਕ ਕੇ ਟਰਾਲੀ ਛੱਡ ਦੇਣੀ ਆ। ਹੋ ਗਈ ਟਰਾਲੀ।
अरे भाई चाल भरा करना मारा जल्दी है।
ਆਏਂ ਆਉਂਦੀ ਨੇ ਬੋਰੀਆਂ ਉੱਤੋਂ ਜਿਨ੍ਹਾਂ ਦੇ ਉੱਤੇ ਪਏ ਨੇ ਆਲੂ। ਆ ਰਹੀ ਅੰਦਰੋਂ ਆਲੂ ਕਿਵੇਂ ਆਉਂਦੇ ਨੇ, ਇਹਦੇ ਅੰਦਰੋਂ ਆਲੂ ਆਉਣੇ ਨੇ। ਆਹ ਬੈਲਟ ਤੇ ਜਾਂਦੇ ਨੇ ਸਿੱਧਾ ਥੱਲੇ, ਕੋਟ ਪਾਈ ਫਿਰਦੇ ਨੇ। ਦੇਖੋ ਇੰਨੀ ਠੰਡ ਅੰਦਰ। ਹੋ ਗਿਆ ਥੱਲੇ ਤੇ ਜਮਾ ਸਿਰੇ ਤੋਂ ਆਉਂਦੀ ਹੈ ਬੈਲਟ ਸਭ ਜਮਾ ਟੌਪ ਫਲੋਰ ਤੋਂ, ਉਹ ਐਵੇਂ ਥੱਲੇ ਜਾਂਦੇ ਨੇ। ਕੋਲਡ ਸਟੋਰ ਬਹੁਤ ਵੱਡਾ ਅੰਦਰੋਂ। ਆਹ ਇੱਕ ਹੋਰ ਆ ਗਿਆ। ਆਹ ਸਾਰੇ ਅੰਦਰ ਆਲੂ ਹੀ ਆਲੂ ਨੇ। ਇਹ ਕੋਟ ਪਾਈ ਫਿਰਦੇ ਨੇ, ਮੈਂ ਟੀ ਸ਼ਰਟ ਦੇ ਨਾਲ, ਮੈਨੂੰ ਬਹੁਤ ਠੰਡ ਲੱਗ ਰਹੀ ਆ। ਚਲੋ ਮੈਂ ਤੁਹਾਨੂੰ ਥੱਲੇ ਜਾ ਕੇ ਮਿਲਦਾ ਹਾਂ, ਠੰਡ ਬਹੁਤ ਹੈ। ਕੋਲਡ ਸਟੋਰ ਦੇ ਅੰਦਰ ਦਾ ਕੰਮ ਸਾਰਾ ਮਾਈਨਸ 'ਚ ਹੈ। ਇੱਥੇ ਦਾ ਟੈਂਪਰੇਚਰ ਬਾਹਰ ਤਾਂ ਹੈਗਾ ਹਜੇ ਤੀਹ ਤੀਹ ਅਠਾਈ ਕੁ ਟੈਂਪਰੇਚਰ, ਅੰਦਰ ਤਾਂ ਮਾਈਨਸ 'ਚ ਹੈ। ਹੁਣ ਆਲੂ ਲੋਡ ਹੋ ਰਿਹਾ ਟਰਾਲੀ 'ਚ।
ਆ ਇੱਧਰ ਕਿਸੇ ਦੇ ਆਲੂ ਦੀ ਛਾਂਟੀ ਵੱਜ ਰਹੀ ਹੈ। ਇਹ 'ਚ ਜਿਹੜਾ ਖਰਾਬ ਆਲੂ ਉਹਨਾਂ ਨੇ ਕੱਢ ਦੇਣਾ, ਬਾਕੀ ਸਾਫ ਸਾਫ ਆਲੂ ਰੱਖ ਲੈਣਾ। ਇੱਧਰ ਛਾਂਟੀ ਵਾਲੀ ਮਸ਼ੀਨ ਵੀ ਹੈ ਸਾਰੀ, ਇਹਨਾਂ ਨੇ ਚਲਾਈ ਨਹੀਂ ਪਰ ਇਹ ਸਾਰਾ ਆਲੂ ਹੀ ਆ। ਸਾਰਾ ਕੋਲਡ ਸਟੋਰ ਆ ਬੜਾ। ਇਹ ਆਪਾਂ ਆਲੂ ਲਈ ਜਾਂਦੇ ਆ ਦੂਏ ਸਟੋਰ, ਉੱਥੇ ਜਾ ਕੇ ਛਾਂਟੀ ਮਰਾਉਣੀ ਇਹਨਾਂ ਦੀ। ਉੱਥੇ ਪਹਿਲਾਂ ਵਾਲੀ ਟਰਾਲੀ ਖੋਲੀ ਵੀ ਆ ਵੀ ਖੋਲ ਲੈਣੀ ਆ। ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ। ਆਪਾਂ ਦੂਏ ਕੋਲਡ ਸਟੋਰ 'ਚ ਆ ਗਏ ਜਿੱਥੇ ਆਪਣੇ ਆਲੂ ਦੀ ਛਾਂਟੀ ਵੱਜ ਰਹੀ ਆ। ਆਹ ਸਾਰੇ ਆਪਣੇ ਆਲੂ ਪਏ ਨੇ। ਇਹ ਪਹਿਲਾਂ ਵਾਲੀ ਟਰਾਲੀ, ਇਹ ਵੀ ਅੱਸੀ ਕੁ ਗੱਟੇ ਨੇ। ਆਹ ਕਿਸੇ ਹੋਰ ਦੇ ਪਏ ਨੇ, ਇਹ 'ਚ ਇਕਿਆਸੀ ਗੱਟੇ ਨੇ। ਇਹਦੀ ਛਾਂਟੀ ਵੱਜਣ ਲੱਗੀ ਆ, ਇਹ ਵੀ ਦੂਏ ਪਾਸੇ ਮਾਰਾਂਗੇ। ਆਹ ਪਹਿਲਾਂ ਟਰਾਲੀ ਖਾਲੀ ਕਰਕੇ ਗਏ, ਜਦ ਮੈਂ ਵੀਡੀਓ ਬਣਾਉਣੀ ਭੁੱਲ ਗਿਆ। ਇਹ ਜਦ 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 ਢੇਰੀ ਕਰਕੇ ਗਏ ਤੇ ਆਲੂ। ਆਹ ਸਾਰਾ ਕੋਲਡ ਸਟੋਰ ਆ। ਹੁਣ ਉਹਦੀ ਛਾਂਟੀ ਵੱਜਣ ਲੱਗੀ ਆ, ਤੁਹਾਨੂੰ ਦਿਖਾਉਂਦੇ ਆ। ਉਹ ਵੀ ਸਾਰੇ ਤਾਰ ਰਹੇ ਨੇ ਆਲੂ, ਉੱਥੇ ਰੱਖ ਕੇ ਉਹਨਾਂ ਨੇ ਖੋਲ ਦੇਣੀਆਂ ਸਾਰੀਆਂ ਬੋਰੀਆਂ। ਉਹ ਪਹਿਲਾਂ ਨਾ ਪਿਆ ਨਾਲ ਦੀ ਨਾਲ ਖੋਲੀ ਜਾਂਦੇ ਨੇ ਆਲੂ ਦੀਆਂ ਬੋਰੀਆਂ, ਉੱਧਰ ਉਤਾਰੀ ਜਾਂਦੇ ਨੇ, ਆਹ ਖੋਲੀ ਜਾਂਦੇ ਨੇ। ਤੇ ਸਾਰੀਆਂ ਬੋਰੀਆਂ ਸਾਈਡ ਤੇ ਰੱਖ ਲੈਣੀਆਂ ਖੋਲ ਕੇ। ਆਲੂ ਇੱਕ ਤੇ ਮਾਰ ਰਹੇ ਆਲੂ ਤੇ, ਇੱਕ ਪੰਪ ਇਹਦੇ ਲਾ ਦੇਣਾ, ਇੱਕ ਜਿਹੜੇ ਉਹ ਪਏ ਨੇ ਫੁੱਲ ਉਹਨਾਂ ਤੇ ਮਾਰਨਾ। ਆਹ ਜਿੱਥੇ ਇੱਥੇ ਲਾਲ ਲਾਲ ਦਿਖ ਰਿਹਾ, ਸਾਰੀ ਵੱਜ ਗਈ, ਇੱਧਰ ਰਹਿ ਗਈ। ਇੱਧਰ ਲੱਗ ਗਈ ਦਵਾਈ ਇਹਨੂੰ ਵੀ, ਉਹਨੂੰ ਲੱਗ ਰਹੀ ਆ। ਬਸ ਸਾਰੇ ਆਲੂ ਆਪਣੇ ਪਏ ਨੇ। ਆ ਜਿਹੜੇ ਆਹ ਵਾਲੇ ਆਲੂ ਨੇ, ਆਹੀ ਕੋਲਡ ਸਟੋਰ 'ਚ ਪਏ ਸੀ। ਇਹ ਪਹਿਲਾਂ ਇਹਨਾਂ ਦੀ ਛਾਂਟੀ ਸਵੇਰੇ ਕਢਾ ਕੇ ਰੱਖ ਛਾਂਟੀ ਮਰਾਤੀ ਤੀ ਇਹਨਾਂ ਦੀ। ਇਹ ਜਿੰਨੇ ਵੀ ਆਲੂ ਦੀ ਸਾਰੇ ਹੀ ਆਪਣੇ ਨੇ। ਆ ਇੱਧਰ ਟਾਂਕਾ ਮਾਰ ਰਹੇ ਨੇ। ਆਹ ਸਾਰੀਆਂ ਬੋਰੀਆਂ ਭਰਤੀਆਂ, ਆਲੂ ਨੂੰ ਦਵਾਈ ਲਾਤੀ ਤੀ। ਉੱਧਰ ਵੀ ਭਰ ਰਹੇ ਨੇ ਆਲੂ, ਉਹ ਨਿਕ ਰਹਿ ਗਏ। ਆਹ ਸਾਰੀਆਂ ਬੋਰੀਆਂ ਭਰਤੀਆਂ। ਆਹ ਟਰਾਲੀ ਖੜੀ ਹੈ, ਇਹ 'ਚ ਲੋਡ ਕਰਕੇ ਲੈ ਜਾਵਾਂਗੇ। ਲਹਿਦਾ ਲਹਿਦਾ ਰਖਾਉਣੇ ਨੇ ਗੱਟੇ। ਇੱਕ ਟਰਾਲੀ ਹੋਰ ਆਊਗੀ, ਉਹ 'ਚ ਲੋਡ ਕਰਨੇ ਨੇ। ਆਹ ਸਟੋਰ ਆ ਜੀ ਸਾਰਾ। ਅੱਧੇ ਆਲੂ ਇਹਦੇ ਅੰਦਰ ਪਏ ਤੇ ਅੱਧੇ ਦੂਏ ਸਟੋਰ 'ਚ ਕਢਾ ਕੇ ਲੈ ਜਾਂਦੇ ਨੇ। ਅੱਜ ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਿਓ Mansh Panag ਚੈਨਲ ਨੂੰ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ। ਕੱਲ੍ਹ ਤੋਂ ਬਸ ਆਲੂ ਦੀ ਬਾਈ ਸ਼ੁਰੂ ਕਰ ਦੇਣੀ ਆ, ਉਹ ਵੀਡੀਓ ਆਉਂਦੀ ਰਹਿਣਗੀ ਹੁਣ ਤਾਂ ਡੇਲੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਓਕੇ ਬਾਏ, ਮਿਲਦੇ ਆ ਕੱਲ੍ਹ ਨੂੰ।